ਦੇਖ ਸਕਦੇ ਹੋ ਦੋਸਤੋ ਵੀ ਕੀ ਹਾਲਾਤ ਨੇ ਪਿੰਡ ਦੇ ਆ। ਦੇਖ ਸਕਦੇ ਹੋ ਸਾਰਾ ਪਿੰਡ ਇਕੱਠਾ ਹੋ ਕੇ ਸਿਖਰ ਦੁਪਹਿਰੇ ਕਿਉਂ ਫਿਰ ਰਿਹਾ ਇਹ? ਕੋਈ ਆਈ ਹੈ ਹਿਸਾਬ ਚ ਗੱਲ ਵੀ ਕਿਉਂ ਸਾਰਾ ਨਗਰ ਫਿਰ ਰਿਹਾ ਹੈ?
ਮਹੀਨੇ ਦੀ ਸ਼ਰਤ ਲਾਓ ਯਾਰ ਮੇਰੇ ਨਾਲ, ਮਹੀਨੇ ਦੀ ਸ਼ਰਤ, ਮਹੀਨੇ ਦੀ ਮਹੀਨੇ ਚ ਪਵਾ ਦਾਂਗੇ। ਆਹਾ ਲੰਘਣਾ ਨਹੀਂ ਕਰਨੀ ਮਹੀਨੇ ਦੀ।
ਆਊਗਾ ਇੱਧਰ। ਕਿੰਨੇ ਕਿੱਲੇ ਦੀ ਆ?
ਹੈਂ?
ਕਿੰਨੇ ਕਿੱਲੇ ਦੀ ਮਹੀਨੇ?
ਆ ਪਾਣੀ ਵੀਡੀਓ ਬਣਾਓ ਇਹਨਾਂ ਦੀ। ਪਾਣੀ ਪੀਣ ਵਾਲੇ ਕਣੀਓ ਤੰਗ ਹੋ?
ਬਹੁਤ ਤੰਗ ਆ, ਪਰ ਮੁੱਲ ਦੇ ਪਾਣੀ ਨਾਲ ਤਾਂ ਮੈਸਾਂ ਨਵਾਉਂਦੇ ਨੇ।
ਅੱਛਾ।
ਬੱਕਰੀਆਂ ਨੂੰ ਵੀ ਮੁੱਲ ਦਾ।
ਮੁੱਲ ਦੇ ਪਾਣੀ ਚੱਲ ਰਿਹਾ ਹੈ।
ਮੁੱਲ ਦਾ ਹੀ ਬਸ, ਹਾਂਜੀ।
ਫਿਰ ਗਰੀਬ ਬੰਦਾ ਦਿਹਾੜੀਦਾਰ ਕਿਵੇਂ ਮੁੱਲ ਦਾ ਪਾਣੀ?
ਉਹ ਦਿਹਾੜੀ ਵਾਲੇ ਜਿਹੜੀ ਸਾਨੂੰ ਪਿਲਸਣ ਦਿੰਦੇ ਆ, ਉਹ ਟੈਂ- ਟੈਂਕੀਆਂ ਵਾਲੇ ਲੈ ਜਾਂਦੇ ਨੇ।
ਟੈਂਕੀ ਵਾਲੇ ਲੈ ਜਾਂਦੇ।
ਹੋਰ।
ਫਿਰ ਹੁਣ ਕਿੰਨੇ ਟਾਈਮ ਤੋਂ ਮੁੱਲ ਦਾ ਪਾਣੀ ਪੀ ਰਹੇ ਹੋ?
ਬਹੁਤ ਚਿਰ ਹੋ ਗਿਆ ਜੀ, ਜ਼ਿਆਦੇ, ਬਹੁਤ ਹੀ ਜ਼ਿਆਦੇ ਖਾਈਏ।
ਹੁਣ ਪਾਣੀ ਤੁਹਾਨੂੰ ਮੁੱਲ ਪੀਂਦਿਆਂ ਨੂੰ ਪਾਣੀ ਕਿੰਨੇ ਸਾਲ ਹੋ ਗਏ?
ਸਾਨੂੰ ਤਾਂ ਬਾਹਲੇ ਸਾਲ ਹੋ ਗਏ, ਛਿਆਨਵੇਂ ਦੇ ਪੀ ਜਾਂਦੇ ਆ।
ਛਿਆਨਵੇਂ ਦੀ ਮੁੱਲ ਪੀਂਦੇ ਹੋ।
ਹੋਰ।
ਦੇਖ ਸਕਦੇ ਹੋ ਦੋਸਤੋ, ਛਿਆਨਵੇਂ ਤੋਂ ਪਹਿਲਾਂ, ਛਿਆਨਵੇਂ ਨੂੰ ਦੇਖ ਲਓ ਕਿੰਨੇ ਸਾਲ ਹੋ ਗਏ। ਛਿਆਨਵੇਂ ਤੋਂ ਪਹਿਲਾਂ ਤਾਂ ਇਹ ਪਿੰਡ ਨੰਗਲਾ ਪਿੰਡ ਮੁੱਲ ਆਪਣਾ ਸੂਏ ਦਾ ਪਾਣੀ ਪੀਂਦਾ ਸੀ, ਕੱਸੀ ਦਾ। ਛਿਆਨਵੇਂ ਤੋਂ ਬਾਅਦ ਮੁੱਲ ਪਾਣੀ ਪੀ ਰਿਹਾ ਸਾਰਾ ਪਿੰਡ। ਦੇਖੋ ਕਮਾਲ ਦੀ ਗੱਲ ਹੈ ਜੀ।
ਸਟੇਟੀ ਦੀ ਟੈਂਕੀ ਤਿੰਨ ਸਾਲ ਮਾਂ ਪਿਆ ਇਕੱਲੇ ਨੇ ਪਾਣੀ ਪਿੰਡ ਨੂੰ।
ਪਿੰਡ ਨੂੰ?
ਹਾਂ, ਮੁੱਲ।
ਕਿੱਥੋਂ ਲਿਆ ਕੇ?
ਨਹਿਰ ਤੋਂ।
ਉਹ ਵੀ ਨਾਲ।
ਬੋਰ ਕਿੱਥੇ ਤੱਕ ਲਾ ਕੇ ਦੇਖਿਆ?
ਬੋਰ ਤਾਂ ਜੀ ਇੱਥੇ ਸੱਤ ਸੌ ਫੁੱਟ ਤੱਕ ਦੇਖ ਲਿਆ ਲਾ ਕੇ।
ਪਾਣੀ ਨਿਕਲਿਆ
ਬਣਿਆ ਨਹੀਂ, ਮਾੜਾ ਹੀ ਬਣਿਆ ਜੀ।
ਮਾੜਾ ਹੀ ਹੈ।
ਹਾਂ, ਮਹਿੰਦਰ ਮੱਲੀ ਦੇ ਖੇਤ ਲਾਇਆ ਸੀਗਾ ਬੋਰ ਜੀ।
ਜੀ।
ਹਾਂਜੀ।
ਤੇ ਫਿਰ ਜਿਹੜਾ ਮੁੱਲ ਦਾ ਪੀ ਰਹੇ ਹੋ, ਇਹ ਫਿਰ ਕਦੋਂ ਰੁਕੂਗਾ?
ਇਹ ਤਾਂ ਰੁਕਦੀ ਨਹੀਂ, ਬਸ ਟਾਈਮ ਪਾਸ ਕਰੀ ਜਾਂਦੇ ਮੁੱਲ ਦਾ ਪੀ ਪੀ। ਕਿਉਂ ਪਾਈਪਾਂ ਜੀ ਸਾਨੂੰ ਹਰੇਕ ਹੀ ਕਹਿੰਦਾ ਅਸੀਂ ਪਾ ਦਾਂਗੇ, ਅਸੀਂ ਪਾ ਦਾਂਗੇ। ਤਿੰਨ ਸਰਕਾਰਾਂ ਬਦਲ ਗਈਆਂ, ਹੁਣ ਆ ਬੀਬਾ ਜੀ ਵੀ ਜਿਤਾਤੀ, ਦੇਖੋ ਜੀ ਕੀ ਆ ਪਾ ਦੇ, ਇਹ ਕਹਿੰਦੀ ਸੀ ਪਾ ਦਾਂਗੇ।
ਬੀਬਾ ਹਰਸਿਮਰਤ ਕੌਰ?
ਹਾਂਜੀ।
ਠੀਕ ਹੈ।
ਇਹ ਕਹਿੰਦੀ ਸੀ ਵੀ ਅਸੀਂ ਪਾ ਦਾਂਗੇ, ਦੇਖੋ ਜੇ ਪਾਊ ਤਾਂ।
ਹਾਂ। ਹਜੇ ਜਾ ਕੇ ਆਉਂਗੇ?
ਚਲੋ ਜਾਂ ਤਾਂ ਸਾਨੂੰ ਕਿੱਥੇ ਸੱਦ ਉੱਥੇ ਹੀ ਵਗ ਜਾਂਗੇ ਜਿਹਦੇ ਕੋਲੇ ਤਾਂ।
ਤੁਹਾਨੂੰ ਆਪ ਜਾਣਾ ਪਊ ਇੱਕ ਵਾਰੀ।
ਹਾਂ, ਵਗ
ਆ ਖੜੇ ਨੇ ਆਪਣਾ ਬਾਦਲ ਸਾਹਿਬ ਦੇ ਮੇਨ ਬੰਦੇ।
ਹਾਂਜੀ।
ਕਿਵੇਂ ਪਵਾਉਂਗੇ ਫਿਰ, ਜਿਵੇਂ ਹੁਣ ਹਰਸਿਮਰਤ ਕੌਰ ਜਿੱਤੇ ਆਈ ਹੈ ਵੋਟਾਂ?
ਇਹਨਾਂ ਨੇ ਕਿਹਾ ਸੀਗਾ ਜੀ।
ਅਸੀਂ ਤਾਂ ਕਿਹਾ ਉਹਨੂੰ ਜਾ ਕੇ ਤਾਂ ਡੇਲੀ
ਵੋਟਾਂ ਹੀ ਵਧੀਆ ਸਾਡੇ ਪਿੰਡ ਚੋਂ ਜੀ।
ਕਿੰਨੇ ਟਾਈਮ ਚ ਪ- ਪੈ ਜਾਣਗੇ ਪਾਈਪ, ਤੁਸੀਂ ਵਾਅਦਾ ਕਰਦੇ ਹੋ?
ਅਸੀਂ ਤਾਂ ਜੇ ਐ ਕਹਿੰਦੇ ਪਿੰਡ ਦੇ ਬੰਦੇ ਵੀ ਸੰਯੋਗ ਦੇ, ਸਰਕਾਰ ਦੇ ਵੀ ਸਹਿਯੋਗ, ਮਹੀਨੇ ਚ ਪੈ ਸਕਦੇ ਆ ਪੈਸੇ ਲਾਉਣ।
ਹਾਂ।
ਹਾਂ।
ਪੈਸੇ ਕੀ ਲਾਉਣੇ ਨੇ ਹੁਣ?
ਪੈਸੇ ਤੋੜੇ ਵੇ ਤੇ ਲੱਗਦੇ ਆ ਸਾਰੇ, ਲੀਡਰ ਘਰੋਂ ਘਰੀ ਵੜ ਜਾਂਦੇ, ਜਿਹੜੇ ਦੋ ਜਣੇ ਹੁੰਦੇ ਆ, ਉਹਨਾਂ ਕੋਲੇ ਪੈਸੇ ਨਹੀਂ ਹੁੰਦੇ।
ਪੈਸੇ ਨਹੀਂ ਹੁੰਦੇ।
ਹਾਂ, ਫਿਰ ਉਹ ਜੇਬ ਚੋਂ ਕਿੰਨਾ ਕੁ ਚਿਰ ਲਾਉਣਗੇ?
ਨਾ ਜਿਹੜੇ ਦੋ ਕਰੋੜ ਦੇ ਮੱਚ ਗਏ ਪਾਈਪ ਤੁਸੀਂ ਦੱਸਿਆ ਸੀ।
ਮੱਚ ਗਏ, ਉਹ ਉਹ ਤਾਂ ਮਿਲਦੇ ਨਹੀਂ।
ਬਾਈ ਬਾਈ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਨਗਰ ਦੇ ਵਿੱਚ ਪਹੁੰਚੇ ਹਾਂ ਜੀ, ਮੈਂ ਰਾਜਸਥਾਨ ਤੋਂ ਆਇਆ, ਹੁਣੇ ਡਿਊਟੀ ਕੀਤੀ ਹੈ, ਸਾਲ ਕੁ ਹੋਇਆ। ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ ਇੱਥੇ।
ਪਾਣੀ ਦੀ ਬਹੁਤ ਪ੍ਰੋਬਲਮ ਹੈ। ਸੋ ਬੇਨਤੀ ਕਰਦੇ ਆ ਸਰਕਾਰਾਂ ਨੂੰ ਵੀ ਇਹ ਦੇਸ਼ ਦਾ ਨਾਂ ਹੀ ਪੰਜ ਆਬ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਇਸ ਨਗਰ ਦੇ ਹਾਲਾਤ ਜਿਹੜੇ ਉਹ ਰਾਜਸਥਾਨ ਨਾਲੋਂ ਵੀ ਮਾੜੇ ਹੈ। ਥੱਲੜਾ ਪਾਣੀ ਵੀ ਮਾੜਾ ਹੈ ਤੇ ਉਹ ਪਾਣੀ ਆਉਂਦਾ ਹੀ ਨਹੀਂਗਾ, ਇੱਥੇ ਬਹੁਤ ਕਿੱਲਤ ਹੈ।
ਤਰਲੇ ਆ ਜੀ ਹੁਣ ਪਿੰਡ ਤਰਲੇ, ਸੱਤਰ ਅੱਸੀ ਲੱਖ ਭਰਿਆ ਲੋਕਾਂ, ਕਿਸੇ ਨੇ ਸਿਉਣਾ ਵੇਚਿਆ, ਕਿਸੇ ਨੇ ਮੈਸ ਵੇਚੀ, ਕਿਸੇ ਨੇ ਲੋਨ ਕਰਾਇਆ, ਕਿਸੇ ਨੇ ਕੁਛ ਕਰਿਆ, ਸਾਰੇ।
ਅੱਛਾ, ਇੱਕ ਘਰ ਨੂੰ ਕਿੰਨੇ ਪੈਸੇ ਆ ਗਏ ਸੀ ਜਿਹੜੇ ਤੁਸੀਂ?
ਇਹ ਕਿੱਲੇ ਮੁਤਾਬਕ ਆਇਆ ਜੀ।
ਅੱਛਾ, ਕਿੱਲੇ ਮੁਤਾਬਕ।
ਪੰਜ ਹਜ਼ਾਰ ਕਿੱਲੇ ਦਾ ਜੀ।
ਪੰਜ ਹਜ਼ਾਰ, ਦੇਖ ਸਕਦੇ ਹੋ ਦੋਸਤੋ, ਪੰਜ ਹਜ਼ਾਰ ਰੁਪਈਆ ਪ੍ਰਤੀ ਏਕੜ ਪਿੰਡ ਨੇ ਪਾਈਪ ਲਿਆਂਦੇ ਸੀ ਪਾ ਕੇ।
ਦੋ ਹਜ਼ਾਰ ਚੌਦਾਂ ਦੀ ਗੱਲ ਹੈਗੀ, ਜਦੋਂ ਬਾਦਲ ਸਿੰਘ ਮੁੱਖ ਮੰਤਰੀ ਸਾਡੇ ਪਿੰਡ ਸਤਿਕਾਰਯੋਗ ਪਹੁੰਚੇ ਸੀ। ਉਹਨਾਂ ਨੇ ਆ ਕੇ ਪੁੱਛਿਆ ਸੀ ਵੀ ਤੁਹਾਡੇ ਨਗਰ ਦੀ ਕੀ ਸਮੱਸਿਆ ਹੈਗੀ। ਅਸੀਂ ਸਾਰੇ ਨਗਰ ਨੇ ਇਕੱਠੇ ਹੋ ਕੇ ਇਹੀ ਕਿਹਾ ਸੀ, ਉਹ ਮੁੱਖ ਮੰਤਰੀ ਸੀ ਮੌਕੇ ਦੇ ਜੀ, ਵੀ ਸਾਡੇ ਨਗਰ ਦੇ ਵਿੱਚ ਪਾਣੀ ਨਹੀਂ ਹੈਗਾ ਜੀ। ਦੀ ਦਸਵਾਂ ਹਿੱਸਾ ਭਰ ਕੇ ਕਿਸੇ ਨੇ ਸਿਉਣਾ ਵੇਚਿਆ, ਕਿਸੇ ਨੇ ਮੱਝ ਵੇਚੀ, ਕਿਸੇ ਨੇ ਜ਼ਮੀਨ ਦੀ ਕਨਾਲ ਵੇਚੀ, ਕਿਸੇ ਨੇ ਗਹਿਣੇ ਕਰੀ, ਸਾਰਾ ਕੁਝ ਵੇਚ ਕੇ ਅਸੀਂ ਦਸਵਾਂ ਹਿੱਸਾ ਭਰ ਕੇ ਜਦੋਂ ਇਹ ਪਚਾਸੀ ਲੱਖ ਰੁਪਏ ਪਿੰਡ ਦਾ ਭਰਿਆ ਗਿਆ ਜੀ। ਉਦੋਂ ਬਾਅਦ ਸਾਨੂੰ ਗਵਰਨਮੈਂਟ ਨੇ ਦਿੱਤਾ ਸੱਤ ਪਤਾ ਨਹੀਂ ਸਾਢੇ ਸੱਤ ਕਰੋੜ ਰੁਪਇਆ ਜੀ। ਉਹਦੇ ਵਿੱਚ ਸਾਨੂੰ ਇਹ ਪਾਈਪਲਾਈਨ ਆਈ। ਬਾਅਦ ਚ ਉਹ ਪਿੰਡਾਂ ਨੇ ਏਕਾ ਕਰਕੇ ਪੈਣ ਨਹੀਂ ਦਿੱਤੀ ਜੀ। ਸਾਨੂੰ ਅੱਜ ਤੱਕ ਬਹੁਤ ਦੁਖੀ ਕੀਤਾ ਜੀ। ਸਾਨੂੰ ਅਫਸਰ ਵੀ ਸਾਡੀ ਪੂਰੀ ਸੁਣਵਾਈ ਨਹੀਂ ਕਰ ਰਹੇ ਜਦੋਂ ਜਾਂ-
ਨੇੜੇ ਦੇ ਲੋਕ ਨੇ, ਉਹ ਵੀ ਨਹੀਂ ਪੈਣ ਦਿੰਦੇ, ਕਿੱਥੋਂ ਜੌੜਕੀਆਂ ਦੇ ਨਹੀਂ ਪੈਣ ਦਿੰਦੇ, ਪਾਣੀ ਆਉਣ ਨਹੀਂ ਦਿੰਦੇ।
ਜੌੜਕੀਆਂ ਪਿੰਡਾਂ ਲਵੇ?
ਹਾਂ, ਜੌੜਕੀਆਂ ਤੇ ਉਹ ਲੱਕਦੇ।
ਉਹ ਕਾਹਤੋਂ ਰੋਕਦੇ ਨੇ?
ਪਾਣੀ ਘਟ ਜੂਗਾ।
ਉਹਦੇ ਨਾਲ ਤਾਂ ਕੀ ਘਟ ਜੂ?
ਬਸ ਸੋਚ ਦੀ ਤੇ ਨੀਤ ਦਾ ਫਰਕ ਹੁੰਦਾ ਅੱਡੋ ਅੱਡ।
ਇੱਕ ਪਾਸੇ ਯਾਰ ਬੱਚੇ ਪਾਣੀ ਕਨੀ
ਲੋਕ ਤਾਂ ਪੌ ਲਾਉਂਦੇ ਆ ਪਾਣੀ ਖਾਤਰ। ਇਹ
ਉਹ ਲਾਉਂਦੇ ਨੇ, ਅਸੀਂ ਛਬੀਲਾਂ ਲਾਉਂਦੇ ਆ ਰੋਜ਼। ਵੀ ਇੱਕ ਪਾਸੇ ਯਾਰ ਵੀ ਪਾਣੀ ਵੀ ਬੱਚਿਆਂ ਨੇ ਪੀਣਾ, ਸਕੂਲ ਜਾਣਾ ਹੈ, ਡੰਗਰਾਂ ਨੇ ਵੀ ਪੀਣਾ ਹੈ, ਦੁੱਧ ਵੀ ਗਾਹਾਂ ਅਸਰ ਪੈਂਦਾ ਹੈ, ਵਧੀਆ ਪਾਣੀ ਪੀਓਗੇ ਤਾਂ ਚੰਗਾ ਹੈ।
ਬਹੁਤ ਹੀ ਜਿਹੜੇ ਰੋਕਦੇ ਸੀ, ਮਾੜੀ ਬਹੁਤ ਹੋਈ ਜਾਂਦੀ ਹੈ ਉਹਨਾਂ ਨਾਲ, ਪਰਮਾਤਮਾ ਕੰਨੀਓ, ਪਰਮਾਤਮਾ ਦੇਖਦਾ।
ਹੂੰ
ਪਰ ਪਿੰਡ ਦਾ ਹਾਲਾਤ ਆ ਜਿਹੜੇ ਬਹੁਤ ਹੀ ਜ਼ਿਆਦਾ ਬੁਰੇ ਆ।
ਵੀ ਵੀ ਹੈ ਬਾਕੀ।
ਪੰਜਾਬ 'ਚ ਰਹਿੰਦੇ ਆ ਅਸੀਂ, ਹਾਲਾਤ ਰਾਜਸਥਾਨ ਵਰਗੇ ਹੋ ਰਹੇ ਆ।
ਸਾਡਾ ਤਾਂ ਇਹੀ ਗੱਲ ਹੈ ਜੀ, ਜਾਂ ਤਾਂ ਸਰਕਾਰ ਸਾਨੂੰ ਪਾਣੀ ਦੇ ਦੇ ਤੇ ਜਾਂ ਸਾਡੇ ਇੱਥੇ ਸਾਰੇ ਪਿੰਡ ਨੂੰ ਗਵੈਰ ਕਰ ਲਈ, ਸਾਨੂੰ ਕਿਤੇ ਹੋਰ ਬਾਹ ਦੇ।
ਹਾਂ ਹੋਰ ਬਾਹਰ।
ਹਾਂਜੀ।
ਬਿਲਕੁਲ।
ਨਹੀਂ ਅਸੀਂ ਕਨਾਲਾਂ ਕਨਾਲਾਂ ਵੇਚ ਵੇਚ ਕੇ ਹੀ ਅਸੀਂ ਨੰਗ ਹੋ ਜਾਂਗੇ।